ਹਾਂਜੀ ਬਾਈ, ਸੰਚੌਰ ਤੋਂ ਖੱਬੇ ਪਾਸੇ ਨੂੰ ਮੁੜਨ ਲੱਗ ਗਿਆ ਰੋਡ। ਹੁਣ ਸੰਚੌਰ ਬਾਰਡਰ ਤੇ ਜਾਣ ਦੀ ਲੋੜ ਨਹੀਂ ਪੈਂਦੀ। ਉਹ ਤਾਂ ਸੌ ਦੋ ਸੌ ਰੁਪਿਆ ਜੋ ਵੀ ਪੰਜ ਸੌ ਘੋੜੇ ਵਾਲੇ ਦਾ ਕਿਸੇ ਨੂੰ ਕੁਝ ਵੀ ਲੱਗਦਾ, ਉਹ ਸਾਰਾ ਬਚ ਜਾਂਦਾ ਹੁਣ। ਇਹ ਹਲੇ ਤਾਂ ਪਤਾ ਲੱਗਿਆ ਨਹੀਂ ਖੈਰ ਇਹਨਾਂ ਨੂੰ ਬਾਰਡਰ ਵਾਲਿਆਂ ਨੂੰ, ਜਦੋਂ ਲੱਗ ਗਿਆ ਫਿਰ ਉਹ ਦੇਣੇ ਪਿਆ ਕਰਨਗੇ। ਹੋ ਸਕਦਾ ਇਹ ਬਹੁਤੇ ਭਾਰਤਮਾਲਾ ਤੇ ਜਾ ਕੇ ਖੜਨ ਲੱਗ ਜਾਣ ਸਾਲੇ। ਹਲੇ ਤਾਂ ਖੜੇ ਨਹੀਂ, ਅਸੀਂ ਦੋ ਚੱਕਰ ਲਾ ਲਏ, ਸਾਨੂੰ ਤਾਂ ਮਿਲੇ ਨਹੀਂ ਬਾਈ। ਇਹ ਰਾਣੀ ਬਾੜੇ ਵਾਲਾ ਰੋਡ ਜਾਂ ਮੁੜ ਜਾਂਦਾ ਉੱਥੋਂ ਸੰਚੌਰ ਤੋਂ ਪਹਿਲਾਂ, ਉਹਦੇ ਤੇ ਜਾ ਕੇ ਭਾਰਤਮਾਲਾ, ਭਾਰਤਮਾਲਾ ਤੋਂ ਘੁੰਮ ਕੇ ਜਾ ਕੇ ਸਿੱਧਾ ਖਰਾੜ ਉਤਰਦਾ ਵੀਰੇ। ਓਕੇ ਬਾਈ, ਰੱਬ ਰਾਖਾ। ਕਹਿੰਦਾ ਲੰਬੀ ਗੱਡੀਆਂ ਦੀ ਲਾਈਨ ਦੇਖ, ਚੈੱਕ ਕਰ ਲਈ, ਮੂਰੇ ਖੜਾ ਨਹੀਂ ਤੇਰਾ ਆਰਟੀਓ ਜਾਰ ਹੋਊਗਾ। ਉਹ ਤੱਕ ਲਾਈਨ ਲੱਗੀ ਪਈ ਆ ਬਾਬਾ, ਉਹ ਤੱਕ ਲਾਈਨ ਲੱਗੀ ਪਈ ਆ, ਥਰਾੜ ਵਾਲਾ ਆਰਟੀਓ ਫਿਰਦਾ। ਤੇ ਖੜਾਂਗੇ ਥੋੜੀ ਦੇਰ, ਨਾਲੇ ਚਾਹ ਪੀ ਲਾਂਗੇ, ਨਾਲੇ ਸ਼ੀਸ਼ੇ ਸਾਫ਼ ਕਰ ਲਵਾਂਗੇ। ਸਣੀ ਹੋਰੀ ਕਹਿੰਦੇ ਸੀ ਅਸੀਂ ਨੀਨੀ ਨੀਨੀ ਕਰਾਂਗੇ, ਸਣੀ ਸੌਊਗਾ ਥੋੜੀ ਦੇਰ। ਕਹਿੰਦਾ ਤੂੰ ਬਾਅਦ ਤੂੰ ਚਲਾ ਉਸਤਾਦ ਗੱਡੀ, ਰਾਤ ਨੂੰ ਜਦੋਂ ਮੈਂ ਉੱਠ ਖੜਿਆ ਮੈਂ ਆਪੇ ਚਲਾ ਦੂੰਗਾ। ਹਾਂ ਠੀਕ ਆ ਜੀ, ਚਲੋ ਸ਼ੀਸ਼ੇ ਸਾਫ਼ ਕਰਦੇ ਆ ਯਾਰ, ਅਸੀਂ ਕਰੇ ਨਹੀਂ ਅੱਜ, ਸ਼ੀਸ਼ੇ ਸਾਫ਼ ਕਰਕੇ ਫਿਰ ਮਿਲਦੇ ਆ। ਹਾਂਜੀ ਠੀਕ ਠਾਕ ਹੋ? ਸੰਮੀ ਤੋਂ ਡਸਾੜੇ ਵਾਲੇ ਰੋਡ ਤੇ ਜਾ ਰਹੇ ਸੀ, ਜਮਾ ਸਿੰਗਲ ਰੋਡ ਜਾਂ ਛੋਟਾ ਜਿਹਾ, ਤੇ ਗੱਡੀ ਦਾ ਵਾਹਵਾ ਚੱਲਦੀ ਆ, ਪਰ ਲੁੱਟ ਖੋਹ ਦੇ ਚਾਂਸ ਬਹੁਤ ਜ਼ਿਆਦੇ ਨੇ ਰੋਡ ਤੇ। ਜਦੋਂ ਵੀ ਆਉਣਾ ਜਾਣਾ ਆਪਦਾ ਧਿਆਨ ਨਾਲ, ਬਹੁਤ ਜ਼ਿਆਦਾ ਧਿਆਨ ਨਾਲ, ਕਿਸੇ ਦੇ ਕਹੇ ਤੋਂ ਗੱਡੀ ਨਹੀਂ ਰੋਕਣੀ। ਇੱਕ ਇਹਦੇ ਉੱਤੇ ਨਕਲੀ ਪੁਲਿਸ ਵਾਲੇ ਬਣ ਕੇ ਫਿਰਦੇ ਨੇ ਬੰਦੇ, ਕਾਲੇ ਰੰਗ ਦੀਆਂ ਕਾਰਾਂ ਨੇ ਉਹਨਾਂ ਕੋਲੇ, ਆਈਡੀ ਪ੍ਰੂਫ ਵੀ ਨਕਲੀ ਬਣਾਈ ਫਿਰਦੇ ਨੇ ਆਪਣਾ ਪੁਲਿਸ ਦਾ, ਉਹ ਵੀ ਨਕਲੀ ਬਣਾ ਰੱਖਿਆ। ਪਰੇਸ਼ਾਨ ਬਹੁਤ ਕਰਦੇ ਨੇ, ਗੱਡੀਆਂ ਕਈ ਲੁੱਟੀਆਂ ਗਈਆਂ ਰੋਡ ਤੇ ਵੀ। ਬਾਕੀ ਆਪਦਾ ਧਿਆਨ ਨਾਲ ਵੀਰੇ, ਜਮਾ ਕੋਈ ਕਿਸੇ ਦੇ ਵੀ ਯਕੀਨ ਨਹੀਂ ਕਰਨਾ ਯਾਰ। ਢਾਬੇ ਢੂਬੇ ਤੇ ਵੀ ਖੜਨਾ, ਜਿੱਥੇ ਇਕੱਠ ਹੋਵੇ ਉੱਥੇ ਖੜਨਾ, ਉਹੀ ਨਹੀਂ ਵੀ ਸਿੰਗਲ ਰੋਡ ਤੇ ਕਿਤੇ ਸਿੰਗਲ ਜਿਹੇ ਢਾਬੇ ਤੇ ਖੜ ਜਾਓ ਇਹਦੇ ਤੇ ਜਿੱਥੇ ਕੋਈ ਗੱਡੀ ਨਾ ਖੜੀ ਹੋਵੇ। ਜਿਵੇਂ ਆਹ ਢਾਬਾ ਵੀ ਤੇ ਗੱਡੀ ਨਹੀਂ ਹੈਗੀ, ਚੱਲ ਕੋਈ ਗੱਲ ਨਹੀਂ ਖੜ ਜਾਂਦੇ ਆ, ਚਾਹ ਪਾਣੀ ਪੀ ਲੈਂਦੇ ਨਾ। ਜਿੱਥੇ ਗੱਡੀਆਂ ਖੜੀਆਂ ਨੇ, ਡਰਾਈਵਰ ਭਰਾ ਇਕੱਠੇ ਹੋਏ ਹੋਏ ਨੇ, ਉੱਥੇ ਖੜੋ, ਆਪਦਾ ਚਾਹ ਪਾਣੀ ਪੀਓ। ਬਾਕੀ ਰਿਸਕ ਜਮਾ ਵੀ ਨਹੀਂ ਵੀਰੇ, ਲਾਈਫ ਵਾਰ-ਵਾਰ ਨਹੀਂ ਮਿਲਦੀ, ਇਹ ਜਨਮ ਨਹੀਂ ਮਿਲਦਾ, ਬਹੁਤ ਮੁਸ਼ਕਿਲ ਨਾਲ ਮਿਲਿਆ ਆਪਾਂ ਨੂੰ ਜਿਹੜਾ ਇੱਕ ਵਾਰ ਮਿਲ ਗਿਆ। ਠੀਕ ਆ ਬਾਈ, ਰੱਬ ਰਾਖਾ। ਲਓ ਜੀ, ਅਸੀਂ ਮੰਜ਼ਿਲ ਦੇ ਬਹੁਤ ਕਰੀਬ ਪਹੁੰਚ ਚੁੱਕੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਹਲਬਤ ਤੋਂ ਮੋਰਬੀ ਵਾਲੇ ਰੋਡ ਤੇ। ਟੋਏ ਟਿੱਬੇ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ, ਕਿਉਂਕਿ ਪਿਛਲੇ ਵਲੌਗ 'ਚ ਵੀ ਤੁਹਾਨੂੰ ਦਿਖਾਇਆ ਸੀ ਵੀ ਚੰਦ ਤੇ ਗੇੜੇ ਦਿੰਦੇ, ਉਹੀ ਕੰਮ ਹੁਣ ਹੋਇਆ ਪਿਆ, ਜਿਵੇਂ ਚੰਦ ਤੇ ਐਤਕੀ ਫੇਰ ਫਿਰ ਰਹੇ ਹਾਂ ਅਸੀਂ। ਬਹੁਤ ਕਰੀਬ ਆ ਅਸੀਂ ਚੰਦ ਦੇ।
ਤੇ ਐਂ ਲਾ ਲਓ ਵੀ ਤੀਹ ਕਿਲੋਮੀਟਰ ਰਹਿ ਗਿਆ ਸਾਨੂੰ ਮੋਰਬੀ ਇੱਥੋਂ। ਰੋਟੀ ਦੀ ਤਲਾਸ਼ ਦੇ ਵਿੱਚ ਆ, ਭੁੱਖ ਲੱਗੀ ਵੀ ਆ ਬਹੁਤ। ਕਈ ਵਾਰ ਐ ਵੀ ਫਸ ਜਾਂਦਾ ਬੰਦਾ। ਹੁਣ ਛੋਲੇ ਖਾ ਕੇ ਵੀ ਕਿੰਨਾ ਕੁ ਟਾਈਮ ਚਲਾਈਏ? ਛੋਲੇ ਤੁਹਾਨੂੰ ਦਿਖਾਏ ਤਾਂ ਹੈਗੇ ਸੀ ਵੀ ਹੈਗੇ ਨੇ ਸਾਡੇ ਕੋਲ, ਪਰ ਹੁਣ ਕਿੰਨਾ ਕੁ ਟਾਈਮ ਚਲਾਵਾਂਗੇ ਛੋਲੇ ਖਾ ਕੇ? ਹੁਣ ਰੋਟੀ ਦੀ ਭੁੱਖ ਰੋਟੀ ਨਾਲ ਹੀ ਮਰਨੀ ਆ। ਦੇਖਦੇ ਆ, ਹੋਟਲ ਲੱਭਦੇ ਆ, ਹੋਟਲ ਤੇ ਜਾ ਕੇ ਫੇਰ ਦੁਬਾਰੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਓਕੇ ਬਾਈ, ਰੱਬ ਰਾਖਾ। ਢਾਬਾ ਮਿਲ ਗਿਆ ਤੇ ਉਸਤਾਦ, ਮਿੰਨਤਾਂ ਮੁੰਨਤਾਂ ਕਰਕੇ ਬਾਜਰੇ ਦੀ ਰੋਟੀ ਬਣਵਾ ਰਹੇ ਹਾਂ ਇਹਨਾਂ ਤੋਂ। ਇਹਨਾਂ ਨੇ ਅਸੀਂ ਆਪ ਖਾ ਰਹੇ ਹਾਂ। ਮੈਂ ਕਿਹਾ ਯਾਰ ਭਾਈ ਬਣ ਕੇ ਸਾਨੂੰ ਵੀ ਖਵਾ ਦਿਓ। ਕਣਕ ਦੀ ਆਪ ਖਾਂਦੇ ਨੇ, ਸਾਨੂੰ ਕਹਿੰਦੇ ਤੁਹਾਨੂੰ ਅਸੀਂ ਬਾਜਰੇ ਦੀ ਲਾ ਕੇ ਦੇ ਦਾਂਗੇ। ਮੈਂ ਕਿਹਾ ਲਾ ਦਿਓ ਯਾਰ, ਜੋ ਵੀ ਹੈ, ਜੋ ਵੀ ਲਾਣਾ ਦੋ ਲਾਣਾ, ਐਂ ਕਹਿ ਕੇ ਮੰਗਾ ਲਿਆ ਇਹਨਾਂ ਤੋਂ। ਹੱਥ ਸੇਕ ਰਹੇ ਹਾਂ। ਹੁਣ ਤਾਂ ਠੰਡ ਇੰਨੀ ਹੈ ਨਹੀਂ, ਪਰ ਫਿਰ ਵੀ ਊਂ ਇਹਨਾਂ ਨੂੰ ਦੇਖ ਕੇ ਤਾਂ ਫੀਲ ਆਉਂਦਾ ਸਾਨੂੰ। ਠੀਕ ਆ ਉਸਤਾਦ, ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ। ਚੂਰ ਕੇ ਖਾਣੀ ਪੈਂਦੀ ਆ ਰੋਟੀ।
काम से बाहर गए हैं, रात को देर से वापस आएंगे।
ਨਾਲ ਨਾਲ ਡੋਰੇਮੋਨ ਦੇਖ ਰਿਹਾ ਸਨੀ।
आज तुम घर।
ਲਓ ਜੀ ਸੱਜਣ ਜੀ, ਅਸੀਂ ਫੇਰ ਪਹੁੰਚ ਗਏ ਚੰਦ ਤੇ। ਨੀਂਦੇ ਨੇ ਟੋਏ, ਗਲੀਆਂ ਤੇਰੀਆਂ ਦੇ ਵਿੱਚ ਟੋਏ ਨਹੀਂ, ਅਸੀਂ ਮਰ ਗਏ ਓਏ ਹੋਏ। ਅਸੀਂ ਪਹੁੰਚ ਗਏ ਦੁਕਾਨ ਤੇ, ਜਿੱਥੇ ਉਹ ਬਾਈ ਬਲੈਰੋਆਂ ਪਿਕਅਪ ਜੀਆਂ ਖੜੀਆਂ ਨੇ ਮੂਹਰੇ, ਉੱਥੇ ਅਸੀਂ ਮਾਲ ਲਾਉਣਾ। ਖੰਭੇ ਦੇ ਪਰਲੇ ਪਾਸੇ ਲਾਵਾਂਗੇ। ਲਓ ਬਾਈ ਜੀ, ਅਸੀਂ ਲਵਾਉਣਾ ਜੀ ਮੈਂ ਗੱਡੀ ਬਾਈਕ। ਬੜਾ ਬੁਰਾ ਹਾਲ ਆ ਬਾਈ।
ਰਾਹ ਦਾ। ਚੱਲ ਚੱਲ ਚੱਲ, ਆਉਣ ਦੇ।
ਲਓ ਜੀ ਬਾਈ ਜੀ, ਸੇਫ ਲੈਂਡਿੰਗ।